ਨਿਕਲ ਕੇ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਮੋਗਾ ਤੋਂ। ਜ਼ਿਲ੍ਹਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਵਿੱਚ vijilence ਨੇ ਰੇਡ ਕੀਤੀ ਆ, ਜਿਸ ਨੂੰ ਲੈ ਕੇ ਵੱਡੀ ਖਬਰ ਅੱਜ ਅਸੀਂ ਲੈ ਕੇ ਆਏ ਹਾਂ, ਜਿਹੜੀ ਕਿ ਤੁਹਾਡੇ ਸਨਮੁਖ ਕਰ ਰਹੇ ਹਾਂ। ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਕਿ ਬਾਘਾ ਪੁਰਾਣਾ ਦੇ ਵਿੱਚ ਅੱਜ ਦੁਪਹਿਰ ਵੇਲੇ vijilence ਦੀ ਰੇਡ ਹੋਈ ਆ, ਜਿਸ ਦੇ ਵਿੱਚ ਇੱਕ ਅਧਿਕਾਰੀਆਂ ਦੇ ਵੱਲੋਂ ਇੱਕ ਪਨਗ੍ਰੇਨ ਦਾ ਇੰਸਪੈਕਟਰ ਜਿਹੜਾ ਫੜਿਆ ਗਿਆ, ਦੱਸਿਆ ਜਾ ਕੇ ਗ੍ਰਿਫਤਾਰ ਕੀਤਾ ਗਿਆ। ਪਨਗ੍ਰੇਨ ਦਾ ਇੰਸਪੈਕਟਰ ਦਮਨ, ਦਮਨ ਦੱਸਿਆ ਜਾ ਰਿਹਾ ਨਾਂ ਉਸਦਾ, ਕਿ ਉਹ ਬਾਘਾ ਪੁਰਾਣਾ ਦੇ ਵਿੱਚ ਤੈਨਾਤ ਸੀਗਾ ਤੇ ਉਸ ਦੇ ਉੱਤੇ ਜਿਹੜੀ vijilence ਦੀ ਵੱਡੀ ਕਾਰਵਾਈ ਹੋਈ ਆ। ਇਹ ਵੀ ਪਤਾ ਲੱਗਿਆ, ਸੂਤਰਾਂ ਦੇ ਮੁਤਾਬਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਦਮਨ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਸੂਤਰ ਉਹ ਦੱਸ ਰਹੇ ਆ ਕਿ ਪਨਗ੍ਰੇਨ ਦੇ ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਆ ਤੇ ਕੁਝ ਸੂਤਰਾਂ ਤੋਂ ਹਵਾਲਾ ਤੋਂ ਇਹ ਵੀ ਖਬਰ ਨਿਕਲ ਕੇ ਆ ਰਹੀ ਆ ਕਿ ਕੁਝ ਕੋਈ ਰੇਡ ਆ ਜਿਹੜੀ ਅਧਿਕਾਰੀ ਆ, ਉਸ ਤੋਂ ਬਾਅਦ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੇ ਦਫ਼ਤਰ ਵੀ ਗਏ, ਜਿਸ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਆ ਕਿ ਪਨਗ੍ਰੇਨ ਦਾ ਇੰਸਪੈਕਟਰ ਦਮਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੱਸੀ ਜਾ ਰਹੀ ਹੈ, ਜਿਹੜੀ ਤੱਕ ਹੁਣ ਤੱਕ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਆ। ਪਰ ਤੁਹਾਨੂੰ ਦੂਸਰੇ ਪਾਸੇ ਇਹ ਵੀ ਇੱਕ ਖਬਰ ਦੱਸ ਦਈਏ ਕਿ ਜਿਹੜੀ vijilence ਦੀ ਰੇਡ ਦੱਸੀ ਜਾ ਰਹੀ ਆ, vijilence ਦੀ ਰੇਡ ਫਰੀਦਕੋਟ ਤੇ ਬਠਿੰਡਾ ਦੀ ਜੁਆਇੰਟ ਰੇਡ ਦੱਸੀ ਜਾ ਰਹੀ ਆ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੀ vijilence ਵਿਭਾਗ ਦੇ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕੀਤੀ ਗਈ ਆ ਪਨਗ੍ਰੇਨ ਦੇ ਇੰਸਪੈਕਟਰ ਦਮਨ ਦੇ ਉੱਤੇ। ਦਮਨ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੇ ਵੀ ਕਾਫੀ ਕਰੀਬੀ ਸੀਗਾ, ਉਹਨਾਂ ਦੇ ਉੱਤੇ ਜਿਹੜੀ ਰੇਡ ਹੋਈ ਆ, vijilence ਵਿਭਾਗ ਦੇ ਵੱਲੋਂ ਜਿਹੜੀ ਰੇਡ ਕੀਤੀ ਗਈ ਆ ਤੇ ਜਿਹੜੀ ਰੇਡ ਆ ਫਰੀਦਕੋਟ ਤੇ ਬਠਿੰਡਾ ਦੇ ਜਿਹੜੀ ਜੁਆਇੰਟ ਜਿਹੜੀ ਰੇਡ ਆ ਕੀਤੀ ਗਈ ਆ। ਹਜੇ ਤੱਕ ਜਿਹੜੀ ਪੁਸ਼ਟੀ vijilence ਨੇ ਨਹੀਂ ਕੀਤੀ ਕਿ ਕਿਸ ਮਾਮਲੇ ਦੇ ਵਿੱਚ ਕੀਤੀ ਆ, ਪਰ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਡੀਐਫਓ ਮੋਗਾ ਦੇ ਨਾਲ। ਜੋ ਡੀਐਫਓ ਮੋਗਾ ਨਾਲ ਗੱਲਬਾਤ ਕੀਤੀ ਗਈ ਆ ਤੇ ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਹਾਨੂੰ ਉਹ ਸੁਣਾਉਣੇ ਆ। ਤੁਸੀਂ ਪਹਿਲਾਂ ਉਹ ਸੁਣੋ ਆਡੀਓ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਕਿ ਕੌਣ ਵਿਅਕਤੀ ਗ੍ਰਿਫਤਾਰ ਹੋਇਆ, vijilence ਦੀ ਕਿੱਥੇ ਰੇਡ ਹੋਈ ਆ, ਹਜੇ ਤੱਕ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਪਰ ਦੂਸਰੇ ਪਾਸੇ ਜਿਹੜੀਆਂ ਪੂਰੇ ਵੱਡੇ ਪੱਧਰ ਦੇ ਉੱਤੇ ਜਿਹੜੀ ਗੱਲਬਾਤ ਆ, ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਬਾਘਾ ਪੁਰਾਣਾ ਦੇ ਵਿੱਚ, ਕਿ ਬਾਘਾ ਪੁਰਾਣਾ ਦੇ ਵਿੱਚ vijilence ਦੀ ਰੇਡ ਦੇ ਕਰਕੇ ਗ੍ਰਿਫਤਾਰ ਹੋਇਆ ਦਮਨ। ਪਨਗ੍ਰੇਨ ਦੇ ਇੰਸਪੈਕਟਰ ਦੱਸੇ ਜਾ ਰਹੇ ਨੇ ਦਮਨ, ਜਿਹੜੇ ਕਿ ਇਸ ਟਾਈਮ ਜਿਹੜੇ ਅਰੈਸਟ ਕੀਤੇ ਗਏ ਨੇ, ਕਿਸੇ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। vijilence ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਆ, ਇਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਦਮਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਇਸ ਟਾਈਮ ਟੀਵੀ ਸਕਰੀਨ ਦੇ ਉੱਤੇ। ਸਭ ਤੋਂ ਪਹਿਲਾਂ ਜਿਹੜੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੀਆਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਇਸ ਟਾਈਮ ਦੀਆਂ ਫੋਟੋ ਦੇਖ ਰਹੇ ਹੋ, ਇਹ ਦਮਨ ਦੀਆਂ ਨੇ। ਦਮਨ ਜਿਹੜਾ ਕਿ ਇੰਸਪੈਕਟਰ ਸੀਗਾ ਪਨਗ੍ਰੇਨ ਦੇ ਵਿੱਚ, ਉਸ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਆ, ਜਿਸ ਦੇ ਵਿੱਚ ਫਰੀਦਕੋਟ ਤੇ ਬਠਿੰਡਾ ਦੇ ਵੱਲੋਂ ਜਿਹੜੀ ਜੁਆਇੰਟ ਰੇਡ ਕੀਤੀ ਗਈ ਆ ਬਾਘਾ ਪੁਰਾਣਾ ਦੇ ਵਿੱਚ। ਕਿਸ ਮਾਮਲੇ ਵਿੱਚ ਰੇਡ ਹੋਈ ਆ, ਥੋੜੇ ਸਮੇਂ ਤੱਕ ਜਿਹੜੀ ਇਹ ਕਲੀਅਰ ਜ਼ਰੂਰ ਹੋਵੇਗੀ, ਪਰ ਇਸ ਵੇਲੇ ਦੀ ਜਿਹੜੀ ਖਬਰ ਆ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਦਮਨ ਨੂੰ ਫਿਲਹਾਲ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਵਿਜੀਲੈਂਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਵੱਡੀ ਖਬਰ ਇਸ ਟਾਈਮ ਦੀ ਤੁਹਾਡੇ ਨਾਲ ਅਸੀਂ Heaven India Tv ਦੇ ਜ਼ਰੀਏ ਸਾਂਝੀ ਕਰ ਰਹੇ ਹਾਂ ਕਿ ਇਸ ਟਾਈਮ ਵਿਜੀਲੈਂਸ ਵਿਭਾਗ ਦੀ ਵੱਡੀ ਕਾਰਵਾਈ ਹੋਈ ਆ, ਜਿਸ ਦੇ ਵਿੱਚ ਦਮਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। BreakingNews ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਜਿਹੜਾ ਕਿ ਦਮਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਆ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ।
ਮੈਮ ਸਤਿ ਸ਼੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ ਸਰਾਂ ਬੋਲਦਾ ਜੀ Heaven India Tv ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ ਇੱਕ ਜਾਣਕਾਰੀ ਲੈਣੀ ਸੀਗੀ, ਇੱਕ ਪਨਗ੍ਰੇਨ ਦੇ ਜੀ ਇੱਕ ਅਧਿਕਾਰੀ ਦੇ ਰੇਡ ਹੋਈ ਹੈ ਜੀ ਵਿਜੀਲੈਂਸ ਫਰੀਦਕੋਟ ਦੀ ਬਾਘੇ ਪੁਰਾਣੇ ਦੇ ਵਿੱਚ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਾਰਨ ਕੀ ਸੀ ਮੈਡਮ?
ਮੈਨੂੰ ਇਸ ਬਾਰੇ ਨਹੀਂ ਪਤਾ ਜੀ, ਸਾਨੂੰ ਅਰੈਸਟ ਦੀ ਕੋਈ ਖਬਰ ਨਹੀਂ ਹੈ, ਕਿਸੇ ਪੁਲਿਸ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਜੀ ਦਮਨ ਕੁਮਾਰ ਨਾਂ ਦਾ ਜੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ ਜੀ।
ਪਰ ਸਾਨੂੰ ਪੁਲਿਸ ਵਾਲੇ ਜਾਂ ਵਿਜੀਲੈਂਸ ਵੱਲੋਂ ਕੋਈ ਸੂਚਨਾ ਇਹੋ ਜਿਹੀ ਨਹੀਂ ਪ੍ਰਾਪਤ ਹੋਈ ਸੀ।
ਪਨਗ੍ਰੇਨ ਵੈਸੇ ਤੁਹਾਡੇ ਅੰਡਰ ਦੇ ਵਿੱਚ ਹੀ ਆ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ।
ਬਾਘੇ ਪੁਰਾਣੇ ਦੇ ਵਿੱਚ ਮੈਂ ਪਤਾ ਕਰਨਾ ਹੋਵੇ ਫਿਰ ਕਿੱਥੋਂ ਪਤਾ ਲੱਗੂਗਾ ਜੀ, ਤੁਸੀਂ ਕਿੰਨੇ ਟਾਈਮ ਤੱਕ ਤੁਹਾਨੂੰ ਜਾਣਕਾਰੀ ਪਹੁੰਚ ਜੂਗੀ ਤੁਹਾਡੇ ਕੋਲ ਜੀ?
ਫਿਰ ਮੈਨੂੰ ਨਹੀਂ ਪਤਾ, ਤੁਸੀਂ ਜਾਂ ਤਾਂ ਇਹ ਵਿਜੀਲੈਂਸ ਵਿਭਾਗ ਤੋਂ ਹੀ ਪੁੱਛ ਸਕਦੇ ਹੋ, ਕਿਉਂਕਿ ਉੱਧਰੋਂ ਹੀ ਸਾਡੇ ਵੱਲੇ ਆਉਣੀ ਹੈ ਸੂਚਨਾ।
ਠੀਕ ਹੈ ਜੀ ਮੈਡਮ। ਠੀਕ ਹੈ ਮੈਡਮ, ਧੰਨਵਾਦ ਜੀ, ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ Heaven India Tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਮੋਗਾ ਤੋਂ। ਜ਼ਿਲ੍ਹਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਵਿੱਚ ਵਿਜੀਲੈਂਸ ਨੇ ਰੇਡ ਕੀਤੀ ਆ, ਜਿਸ ਨੂੰ ਲੈ ਕੇ ਵੱਡੀ ਖਬਰ ਅੱਜ ਅਸੀਂ ਲੈ ਕੇ ਆਏ ਹਾਂ, ਜਿਹੜੀ ਕਿ ਤੁਹਾਡੇ ਸਨਮੁਖ ਕਰ ਰਹੇ ਹਾਂ। ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਕਿ ਬਾਘਾ ਪੁਰਾਣਾ ਦੇ ਵਿੱਚ ਅੱਜ ਦੁਪਹਿਰ ਵੇਲੇ ਵਿਜੀਲੈਂਸ ਦੀ ਰੇਡ ਹੋਈ ਆ, ਜਿਸ ਦੇ ਵਿੱਚ ਇੱਕ ਅਧਿਕਾਰੀਆਂ ਦੇ ਵੱਲੋਂ ਇੱਕ ਪਨਗ੍ਰੇਨ ਦਾ ਇੰਸਪੈਕਟਰ ਜਿਹੜਾ ਫੜਿਆ ਗਿਆ, ਦੱਸਿਆ ਜਾ ਕੇ ਗ੍ਰਿਫਤਾਰ ਕੀਤਾ ਗਿਆ। ਪਨਗ੍ਰੇਨ ਦਾ ਇੰਸਪੈਕਟਰ ਦਮਨ ਦੱਸਿਆ ਜਾ ਰਿਹਾ ਨਾਂ ਉਸਦਾ, ਕਿ ਉਹ ਬਾਘਾ ਪੁਰਾਣਾ ਦੇ ਵਿੱਚ ਤੈਨਾਤ ਸੀਗਾ ਤੇ ਉਸ ਦੇ ਉੱਤੇ ਜਿਹੜੀ ਵਿਜੀਲੈਂਸ ਦੀ ਵੱਡੀ ਕਾਰਵਾਈ ਹੋਈ ਆ। ਇਹ ਵੀ ਪਤਾ ਲੱਗਿਆ, ਸੂਤਰਾਂ ਦੇ ਮੁਤਾਬਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਦਮਨ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਸੂਤਰ ਉਹ ਦੱਸ ਰਹੇ ਆ ਕਿ ਪਨਗ੍ਰੇਨ ਦੇ ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਆ ਤੇ ਕੁਝ ਸੂਤਰਾਂ ਤੋਂ ਹਵਾਲਾ ਤੋਂ ਇਹ ਵੀ ਖਬਰ ਨਿਕਲ ਕੇ ਆ ਰਹੀ ਆ ਕਿ ਕੁਝ ਕੋਈ ਰੇਡ ਆ ਜਿਹੜੀ ਅਧਿਕਾਰੀ ਆ, ਉਸ ਤੋਂ ਬਾਅਦ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਨਾ ਦੇ ਦਫ਼ਤਰ ਵੀ ਗਏ, ਜਿਸ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਆ ਕਿ ਪਨਗ੍ਰੇਨ ਦਾ ਇੰਸਪੈਕਟਰ ਦਮਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੱਸੀ ਜਾ ਰਹੀ ਹੈ, ਜਿਹੜੀ ਤੱਕ ਹੁਣ ਤੱਕ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਆ। ਪਰ ਤੁਹਾਨੂੰ ਦੂਸਰੇ ਪਾਸੇ ਇਹ ਵੀ ਇੱਕ ਖਬਰ ਦੱਸ ਦਈਏ ਕਿ ਜਿਹੜੀ ਵਿਜੀਲੈਂਸ ਦੀ ਰੇਡ ਦੱਸੀ ਜਾ ਰਹੀ ਆ, ਵਿਜੀਲੈਂਸ ਦੀ ਰੇਡ ਫਰੀਦਕੋਟ ਤੇ ਬਠਿੰਡਾ ਦੀ ਜੁਆਇੰਟ ਰੇਡ ਦੱਸੀ ਜਾ ਰਹੀ ਆ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੀ ਵਿਜੀਲੈਂਸ ਵਿਭਾਗ ਦੇ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕੀਤੀ ਗਈ ਆ, ਪਨਗ੍ਰੇਨ ਦੇ ਇੰਸਪੈਕਟਰ ਦਮਨ ਦੇ ਉੱਤੇ। ਦਮਨ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੇ ਵੀ ਕਾਫੀ ਕਰੀਬੀ ਸੀਗਾ, ਉਹਨਾਂ ਦੇ ਉੱਤੇ ਜਿਹੜੀ ਰੇਡ ਹੋਈ ਆ, vijilence ਵਿਭਾਗ ਦੇ ਵੱਲੋਂ ਜਿਹੜੀ ਰੇਡ ਕੀਤੀ ਗਈ ਆ ਤੇ ਜਿਹੜੀ ਰੇਡ ਆ ਫਰੀਦਕੋਟ ਤੇ ਬਠਿੰਡਾ ਦੇ ਜਿਹੜੀ ਜੁਆਇੰਟ ਜਿਹੜੀ ਰੇਡ ਆ ਕੀਤੀ ਗਈ ਆ। ਹਜੇ ਤੱਕ ਜਿਹੜੀ ਪੁਸ਼ਟੀ vijilence ਨੇ ਨਹੀਂ ਕੀਤੀ ਕਿ ਕਿਸ ਮਾਮਲੇ ਦੇ ਵਿੱਚ ਕੀਤੀ ਆ, ਪਰ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਡੀਐਫਸਓ ਮੋਗਾ ਦੇ ਨਾਲ। ਜੋ ਡੀਐਫਸੀ ਮੋਗਾ ਨਾਲ ਗੱਲਬਾਤ ਕੀਤੀ ਗਈ ਆ ਤੇ ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਹਾਨੂੰ ਉਹ ਸੁਣਾਉਣੇ ਆ। ਤੁਸੀਂ ਪਹਿਲਾਂ ਉਹ ਸੁਣੋ ਆਡੀਓ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਕਿ ਕੌਣ ਵਿਅਕਤੀ ਗ੍ਰਿਫਤਾਰ ਹੋਇਆ, vijilence ਦੀ ਕਿੱਥੇ ਰੇਡ ਹੋਈ ਆ, ਹਜੇ ਤੱਕ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਪਰ ਦੂਸਰੇ ਪਾਸੇ ਜਿਹੜੀਆਂ ਪੂਰੇ ਵੱਡੇ ਪੱਧਰ ਦੇ ਉੱਤੇ ਜਿਹੜੀ ਗੱਲਬਾਤ ਆ, ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਬਾਘਾ ਪੁਰਾਣਾ ਦੇ ਵਿੱਚ, ਕਿ ਬਾਘਾ ਪੁਰਾਣਾ ਦੇ ਵਿੱਚ vijilence ਦੀ ਰੇਡ ਦੇ ਕਰਕੇ ਗ੍ਰਿਫਤਾਰ ਹੋਇਆ ਦਮਨ। ਪਨਗ੍ਰੇਨ ਦੇ ਇੰਸਪੈਕਟਰ ਦੱਸੇ ਜਾ ਰਹੇ ਨੇ ਦਮਨ, ਜਿਹੜੇ ਕਿ ਇਸ ਟਾਈਮ ਜਿਹੜੇ ਅਰੈਸਟ ਕੀਤੇ ਗਏ ਨੇ, ਕਿਸੇ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। vijilence ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਆ, ਇਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਦਮਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਇਸ ਟਾਈਮ ਟੀਵੀ ਸਕਰੀਨ ਦੇ ਉੱਤੇ। ਸਭ ਤੋਂ ਪਹਿਲਾਂ ਜਿਹੜੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੀਆਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਇਸ ਟਾਈਮ ਦੀਆਂ ਫੋਟੋ ਦੇਖ ਰਹੇ ਹੋ, ਇਹ ਦਮਨ ਦੀਆਂ ਨੇ। ਦਮਨ ਜਿਹੜਾ ਕਿ ਇੰਸਪੈਕਟਰ ਸੀਗਾ ਪਨਗ੍ਰੇਨ ਦੇ ਵਿੱਚ, ਉਸ ਦੇ ਉੱਤੇ vijilence ਦੇ ਵੱਲੋਂ ਰੇਡ ਕੀਤੀ ਗਈ ਆ, ਜਿਸ ਦੇ ਵਿੱਚ ਫਰੀਦਕੋਟ ਤੇ ਬਠਿੰਡਾ ਦੇ ਵੱਲੋਂ ਜਿਹੜੀ ਜੁਆਇੰਟ ਰੇਡ ਕੀਤੀ ਗਈ ਆ ਬਾਘਾ ਪੁਰਾਣਾ ਦੇ ਵਿੱਚ। ਕਿਸ ਮਾਮਲੇ ਵਿੱਚ ਰੇਡ ਹੋਈ ਆ, ਥੋੜੇ ਸਮੇਂ ਤੱਕ ਜਿਹੜੀ ਇਹ ਕਲੀਅਰ ਜ਼ਰੂਰ ਹੋਵੇਗੀ, ਪਰ ਇਸ ਵੇਲੇ ਦੀ ਜਿਹੜੀ ਖਬਰ ਆ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਦਮਨ ਨੂੰ ਫਿਲਹਾਲ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, vijilence ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਵੱਡੀ ਖਬਰ ਇਸ ਟਾਈਮ ਦੀ ਤੁਹਾਡੇ ਨਾਲ ਅਸੀਂ Heaven India Tv ਦੇ ਜ਼ਰੀਏ ਸਾਂਝੀ ਕਰ ਰਹੇ ਹਾਂ ਕਿ ਇਸ ਟਾਈਮ vijilence ਵਿਭਾਗ ਦੀ ਵੱਡੀ ਕਾਰਵਾਈ ਹੋਈ ਆ, ਜਿਸ ਦੇ ਵਿੱਚ ਦਮਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। BreakingNews ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਜਿਹੜਾ ਕਿ ਦਮਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਸ ਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਆ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਲਾਈਕ ਕਮੈਂਟ ਸ਼ੇਅਰ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ।
ਮੈਮ ਸਤਿ ਸ਼੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ ਸਰਾਂ ਬੋਲਦਾ ਜੀ Heaven India Tv ਤੋਂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ ਇੱਕ ਜਾਣਕਾਰੀ ਲੈਣੀ ਸੀਗੀ, ਇੱਕ ਪਨਗ੍ਰੇਨ ਦੇ ਜੀ ਇੱਕ ਅਧਿਕਾਰੀ ਦੇ ਰੇਡ ਹੋਈ ਹੈ ਜੀ vijilence Faridkot ਦੀ ਬਾਘੇ ਪੁਰਾਣੇ ਦੇ ਵਿੱਚ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਾਰਨ ਕੀ ਸੀ ਮੈਡਮ?
ਮੈਨੂੰ ਇਸ ਬਾਰੇ ਨਹੀਂ ਪਤਾ ਜੀ। ਸਾਨੂੰ ਅਰੈਸਟ ਦੀ ਕੋਈ ਖਬਰ ਨਹੀਂ ਹੈ, ਕਿਸੇ ਪੁਲਿਸ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਜੀ। ਦਮਨ ਕੁਮਾਰ ਨਾਂ ਦਾ ਜੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ vijilence ਨੇ ਜੀ।
ਪਰ ਸਾਨੂੰ ਪੁਲਿਸ ਵਾਲੇ ਜਾਂ vijilence ਵੱਲੋਂ ਕੋਈ ਸੂਚਨਾ ਇਹੋ ਜਿਹੀ ਨਹੀਂ ਪ੍ਰਾਪਤ ਹੋਈ ਸੀ।
ਪਨਗ੍ਰੇਨ ਵੈਸੇ ਤੁਹਾਡੇ ਅੰਡਰ ਦੇ ਵਿੱਚ ਹੀ ਆ ਰਿਹਾ ਜੀ?
ਹਾਂਜੀ ਹਾਂਜੀ ਹਾਂਜੀ।
ਬਾਘੇ ਪੁਰਾਣੇ ਦੇ ਵਿੱਚ ਮੈਂ ਪਤਾ ਕਰਨਾ ਹੋਵੇ ਫਿਰ ਕਿੱਥੋਂ ਪਤਾ ਲੱਗੂਗਾ ਜੀ, ਤੁਸੀਂ ਕਿੰਨੇ ਟਾਈਮ ਤੱਕ ਤੁਹਾਡੀ ਜਾਣਕਾਰੀ ਪਹੁੰਚ ਜੂਗੀ ਤੁਹਾਡੇ ਕੋਲ ਜੀ?
ਫਿਰ ਮੈਨੂੰ ਨਹੀਂ ਪਤਾ, ਤੁਸੀਂ ਜਾਂ ਤਾਂ ਇਹ vijilence ਵਿਭਾਗ ਤੋਂ ਹੀ ਪੁੱਛ ਸਕਦੇ ਹੋ, ਕਿਉਂਕਿ ਉੱਧਰੋਂ ਹੀ ਸਾਡੇ ਵੱਲੇ ਆਉਣੀ ਹੈ ਸੂਚਨਾ।
ਠੀਕ ਹੈ ਜੀ ਮੈਡਮ। ਠੀਕ ਹੈ ਮੈਡਮ, ਧੰਨਵਾਦ ਜੀ, ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ Heaven India Tv ਵੇਖ ਰਹੇ ਹੋ। ਇਸ ਟਾਈਮ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜ਼ਿਲ੍ਹਾ ਮੋਗਾ ਤੋਂ। ਜ਼ਿਲ੍ਹਾ ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਵਿੱਚ vijilence ਨੇ ਰੇਡ ਕੀਤੀ ਆ, ਜਿਸ ਨੂੰ ਲੈ ਕੇ ਵੱਡੀ ਖਬਰ ਅੱਜ ਅਸੀਂ ਲੈ ਕੇ ਆਏ ਹਾਂ, ਜਿਹੜੀ ਕਿ ਤੁਹਾਡੇ ਸਨਮੁਖ ਕਰ ਰਹੇ ਹਾਂ। ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਕਿ ਬਾਘਾ ਪੁਰਾਣਾ ਦੇ ਵਿੱਚ ਅੱਜ ਦੁਪਹਿਰ ਵੇਲੇ vijilence ਦੀ ਰੇਡ ਹੋਈ ਆ, ਜਿਸ ਦੇ ਵਿੱਚ ਇੱਕ ਅਧਿਕਾਰੀਆਂ ਦੇ ਵੱਲੋਂ ਇੱਕ ਪਨਗ੍ਰੇਨ ਦਾ ਇੰਸਪੈਕਟਰ ਜਿਹੜਾ ਫੜਿਆ ਗਿਆ, ਦੱਸਿਆ ਜਾ ਕੇ ਗ੍ਰਿਫਤਾਰ ਕੀਤਾ ਗਿਆ। ਪਨਗ੍ਰੇਨ ਦਾ ਇੰਸਪੈਕਟਰ ਦਮਨ, ਦਮਨ ਦੱਸਿਆ ਜਾ ਰਿਹਾ ਨਾਂ ਉਸਦਾ, ਕਿ ਉਹ ਬਾਘਾ ਪੁਰਾਣਾ ਦੇ ਵਿੱਚ ਤੈਨਾਤ ਸੀਗਾ ਤੇ ਉਸ ਦੇ ਉੱਤੇ ਜਿਹੜੀ ਵਿਜੀਲੈਂਸ ਦੀ ਵੱਡੀ ਕਾਰਵਾਈ ਹੋਈ ਆ। ਇਹ ਵੀ ਪਤਾ ਲੱਗਿਆ, ਸੂਤਰਾਂ ਦੇ ਮੁਤਾਬਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਦਮਨ ਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜੇ ਸੂਤਰ ਉਹ ਦੱਸ ਰਹੇ ਆ ਕਿ ਪਨਗ੍ਰੇਨ ਦੇ ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਆ ਤੇ ਕੁਝ ਸੂਤਰਾਂ ਤੋਂ ਹਵਾਲਾ ਤੋਂ ਇਹ ਵੀ ਖਬਰ ਨਿਕਲ ਕੇ ਆ ਰਹੀ ਆ ਕਿ ਕੁਝ ਕੋਈ ਰੇਡ ਆ ਜਿਹੜੀ ਅਧਿਕਾਰੀ ਆ, ਉਸ ਤੋਂ ਬਾਅਦ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੇ ਦਫ਼ਤਰ ਵੀ ਗਏ, ਜਿਸ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਨਿਕਲ ਕੇ ਆ ਰਹੀ ਆ ਕਿ ਪਨਗ੍ਰੇਨ ਦਾ ਇੰਸਪੈਕਟਰ ਦਮਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਦੱਸੀ ਜਾ ਰਹੀ ਹੈ। ਜਿਹੜੀ ਤੱਕ ਹੁਣ ਤੱਕ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਆ। ਪਰ ਤੁਹਾਨੂੰ ਦੂਸਰੇ ਪਾਸੇ ਇਹ ਵੀ ਇੱਕ ਖਬਰ ਦੱਸ ਦਈਏ ਕਿ ਜਿਹੜੀ ਵਿਜੀਲੈਂਸ ਦੀ ਰੇਡ ਦੱਸੀ ਜਾ ਰਹੀ ਆ, ਵਿਜੀਲੈਂਸ ਦੀ ਰੇਡ ਫਰੀਦਕੋਟ ਤੇ ਬਠਿੰਡਾ ਦੀ ਜੁਆਇੰਟ ਰੇਡ ਦੱਸੀ ਜਾ ਰਹੀ ਆ। ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਿਹੜੀ ਵਿਜੀਲੈਂਸ ਵਿਭਾਗ ਦੇ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਕੀਤੀ ਗਈ ਆ ਪਨਗ੍ਰੇਨ ਦੇ ਇੰਸਪੈਕਟਰ ਦਮਨ ਦੇ ਉੱਤੇ। ਦਮਨ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਦੇ ਵੀ ਕਾਫੀ ਕਰੀਬੀ ਸੀਗਾ, ਉਹਨਾਂ ਦੇ ਉੱਤੇ ਜਿਹੜੀ ਰੇਡ ਹੋਈ ਆ, ਵਿਜੀਲੈਂਸ ਵਿਭਾਗ ਦੇ ਵੱਲੋਂ ਜਿਹੜੀ ਰੇਡ ਕੀਤੀ ਗਈ ਆ ਤੇ ਜਿਹੜੀ ਰੇਡ ਆ ਫਰੀਦਕੋਟ ਤੇ ਬਠਿੰਡਾ ਦੇ ਜਿਹੜੀ ਜੁਆਇੰਟ ਜਿਹੜੀ ਰੇਡ ਆ ਕੀਤੀ ਗਈ ਆ। ਹਜੇ ਤੱਕ ਜਿਹੜੀ ਪੁਸ਼ਟੀ ਵਿਜੀਲੈਂਸ ਨੇ ਨਹੀਂ ਕੀਤੀ ਕਿ ਕਿਸ ਮਾਮਲੇ ਦੇ ਵਿੱਚ ਕੀਤੀ ਆ, ਪਰ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਡੀਐਫਸਓ ਮੋਗਾ ਦੇ ਨਾਲ। ਜੋ ਡੀਐਫਸੀ ਮੋਗਾ ਨਾਲ ਗੱਲਬਾਤ ਕੀਤੀ ਗਈ ਆ ਤੇ ਉਹਨਾਂ ਨੇ ਕੀ ਕਿਹਾ, ਪਹਿਲਾਂ ਤੁਹਾਨੂੰ ਉਹ ਸੁਣਾਉਣੇ ਆ। ਤੁਸੀਂ ਪਹਿਲਾਂ ਉਹ ਸੁਣੋ ਆਡੀਓ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਕਿ ਕੌਣ ਵਿਅਕਤੀ ਗ੍ਰਿਫਤਾਰ ਹੋਇਆ, ਵਿਜੀਲੈਂਸ ਦੀ ਕਿੱਥੇ ਰੇਡ ਹੋਈ ਆ, ਹਜੇ ਤੱਕ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਪਰ ਦੂਸਰੇ ਪਾਸੇ ਜਿਹੜੀਆਂ ਪੂਰੇ ਵੱਡੇ ਪੱਧਰ ਦੇ ਉੱਤੇ ਜਿਹੜੀ ਗੱਲਬਾਤ ਆ, ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਆ ਬਾਘਾ ਪੁਰਾਣਾ ਦੇ ਵਿੱਚ, ਕਿ ਬਾਘਾ ਪੁਰਾਣਾ ਦੇ ਵਿੱਚ ਵਿਜੀਲੈਂਸ ਦੀ ਰੇਡ ਦੇ ਕਰਕੇ ਗ੍ਰਿਫਤਾਰ ਹੋਇਆ ਦਮਨ। ਪਨਗ੍ਰੇਨ ਦੇ ਇੰਸਪੈਕਟਰ ਦੱਸੇ ਜਾ ਰਹੇ ਨੇ ਦਮਨ, ਜਿਹੜੇ ਕਿ ਇਸ ਟਾਈਮ ਜਿਹੜੇ ਅਰੈਸਟ ਕੀਤੇ ਗਏ ਨੇ, ਕਿਸੇ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਆ। ਵਿਜੀਲੈਂਸ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਕੀਤੀ ਗਈ ਆ, ਇਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ। ਦਮਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋਵੋਗੇ ਇਸ ਟਾਈਮ ਟੀਵੀ ਸਕਰੀਨ ਦੇ ਉੱਤੇ। ਸਭ ਤੋਂ ਪਹਿਲਾਂ ਜਿਹੜੀ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੀਆਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਇਸ ਟਾਈਮ ਦੀਆਂ ਫੋਟੋ ਦੇਖ ਰਹੇ ਹੋ, ਇਹ ਦਮਨ ਦੀਆਂ ਨੇ। ਦਮਨ ਜਿਹੜਾ ਕਿ ਇੰਸਪੈਕਟਰ ਸੀਗਾ ਪਨਗ੍ਰੇਨ ਦੇ ਵਿੱਚ, ਉਸ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ ਆ, ਜਿਸ ਦੇ ਵਿੱਚ ਫਰੀਦਕੋਟ ਤੇ ਬਠਿੰਡਾ ਦੇ ਵੱਲੋਂ ਜਿਹੜੀ ਜੁਆਇੰਟ ਰੇਡ ਕੀਤੀ ਗਈ ਆ ਬਾਘਾ ਪੁਰਾਣਾ ਦੇ ਵਿੱਚ। ਕਿਸ ਮਾਮਲੇ ਵਿੱਚ ਰੇਡ ਹੋਈ ਆ, ਥੋੜੇ ਸਮੇਂ ਤੱਕ ਜਿਹੜੀ ਇਹ ਕਲੀਅਰ ਜ਼ਰੂਰ ਹੋਵੇਗੀ, ਪਰ ਇਸ ਵੇਲੇ ਦੀ ਜਿਹੜੀ ਖਬਰ ਆ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਦਮਨ ਨੂੰ ਫਿਲਹਾਲ ਅਰੈਸਟ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, vijilence ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ। ਵੱਡੀ ਖਬਰ ਇਸ ਟਾਈਮ ਦੀ ਤੁਹਾਡੇ ਨਾਲ ਅਸੀਂ Heaven India Tv ਦੇ ਜ਼ਰੀਏ ਸਾਂਝੀ ਕਰ ਰਹੇ ਹਾਂ ਕਿ ਇਸ ਟਾਈਮ vijilence ਵਿਭਾਗ ਦੀ ਵੱਡੀ ਕਾਰਵਾਈ ਹੋਈ ਆ, ਜਿਸ ਦੇ ਵਿੱਚ ਦਮਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। BreakingNews ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਜਿਹੜਾ ਕਿ ਦਮਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਹਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਆ। ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਲਾਈਕ ਕਮੈਂਟ ਸ਼ੇਅਰ ਕਰੋ ਤਾਂ ਕਿ ਹਰੇਕ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾਈ ਜਾ ਸਕੇ।
ਮੈਮ ਸਤਿ ਸ਼੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ ਸਰਾਂ ਬੋਲਦਾ ਜੀ Heaven India Tv ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ, ਇੱਕ ਜਾਣਕਾਰੀ ਲੈਣੀ ਸੀਗੀ, ਇੱਕ ਪਨਗ੍ਰੇਨ ਦੇ ਜੀ ਇੱਕ ਅਧਿਕਾਰੀ ਦੇ ਰੇਡ ਹੋਈ ਹੈ ਜੀ vijilence Faridkot ਦੀ ਬਾਘੇ ਪੁਰਾਣੇ ਦੇ ਵਿੱਚ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਕਾਰਨ ਕੀ ਸੀ ਮੈਡਮ?
ਮੈਨੂੰ ਇਸ ਬਾਰੇ ਨਹੀਂ ਪਤਾ ਜੀ। ਸਾਨੂੰ ਅਰੈਸਟ ਦੀ ਕੋਈ ਖਬਰ ਨਹੀਂ ਹੈ, ਕਿਸੇ ਪੁਲਿਸ ਵੱਲੋਂ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਜੀ, ਦਮਨ ਕੁਮਾਰ ਨਾਂ ਦਾ ਜੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ vijilence ਨੇ ਜੀ।
ਪਰ ਸਾਨੂੰ ਪੁਲਿਸ ਵਾਲੇ ਜਾਂ vijilence ਵੱਲੋਂ ਕੋਈ ਸੂਚਨਾ ਇਹੋ ਜਿਹੀ ਨਹੀਂ ਪ੍ਰਾਪਤ ਹੋਈ ਸੀ।
ਪਨਗ੍ਰੇਨ ਵੈਸੇ ਤੁਹਾਡੇ ਅੰਡਰ ਦੇ ਵਿੱਚ ਹੀ ਆ ਰਿਹਾ ਜੀ?
ਹਾਂਜੀ।
ਬਾਘੇ ਪੁਰਾਣੇ ਦੇ ਵਿੱਚ। ਮੈਂ ਪਤਾ ਕਰਨਾ ਹੋਵੇ ਫਿਰ ਕਿੱਥੋਂ ਪਤਾ ਲੱਗੂਗਾ ਜੀ, ਤੁਸੀਂ ਕਿੰਨੇ ਟਾਈਮ ਤੱਕ ਤੁਹਾਨੂੰ ਜਾਣਕਾਰੀ ਪਹੁੰਚ ਜੂਗੀ ਤੁਹਾਡੇ ਕੋਲ ਜੀ?
ਫਿਰ ਮੈਨੂੰ ਨਹੀਂ ਪਤਾ, ਤੁਸੀਂ ਜਾਂ ਤਾਂ ਇਹ vijilence ਵਿਭਾਗ ਤੋਂ ਹੀ ਪੁੱਛ ਸਕਦੇ ਹੋ, ਕਿਉਂਕਿ ਉੱਧਰੋਂ ਹੀ ਸਾਡੇ ਵੱਲੇ ਆਉਣੀ ਹੈ ਸੂਚਨਾ।
ਠੀਕ ਹੈ ਜੀ ਮੈਡਮ। ਠੀਕ ਹੈ ਮੈਡਮ, ਧੰਨਵਾਦ ਜੀ, ਮਿਹਰਬਾਨੀ।